ਡੈਮ ਦੇ ਵਿੱਚੋਂ ਪਾਣੀ ਛੱਡੇ ਜਾਣ ਦੇ ਕਾਰਨ ਜਿੱਥੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤਾਂ ਦੂਜੇ ਪਾਸੇ ਕਪੂਥਲਾ ਦੇ ਸੁਲਤਾਨਪੁਰ ਲੋਧੀ ਚ ਮੰਡ ਬਾਉਪੁਰ ਪਿੰਡ ਦੇ ਵਿੱਚ ਜਾਂ ਉਸਦੇ ਜੋ ਨਜ਼ਦੀਕ ਪਿੰਡ ਪੈਂਦੇ ਨੇ ਜੋ ਬਾਕੀ ਉਥੇ ਆਰਜ ਬੰਨ ਟੁੱਟ ਜਾਂਦਾ ਹੈ ਜਿਸ ਤੇ ਚੱਲਦਿਆ 100 ਫੁੱਟ ਲੰਬਾ ਪਾੜ ਪੈ ਜਾਂਦਾ ਹੈ ਤੇ ਇਸੇ ਹੀ ਵਜ੍ਹਾ ਨਾਲ 16 ਪਿੰਡ ਹੜ ਦੇ ਪਾਣੀ ਦੇ ਵਿੱਚ ਹੜ ਦੇ ਪਾਣ ਦੀ ਲਪੇਟ ਚਾ ਚ ਹੁੰਦੀ ਹੈ ਤੇ ਹਜ਼ਾਰ ਏਕੜ ਜਿੱਥੇ ਫਸਲਾਂ ਡੁੱਬ ਜਾਂਦੀ ਨੇ ਤੇ ਦੂਜੇ ਪਾਸੇ ਲੋਕਾਂ ਦੇ ਘਰਾਂ ਵਿੱਚ ਪਾਣੀ ਦਾਖਲ ਹੋ ਜਾਂਦਾ ਜਿਸ ਤੇ ਕਾਰਨ ਲੋਕ ਹੁਣ ਆਪਣੇ ਘਰ ਆਪਣੇ ਪਿੰਡ ਛੱਡਣ ਤੇ ਮਜਬੂਰ ਹੋਏ ਪਏ ਨੇ ਤਾਂ ਜੋ ਕਿਸੇ ਸੁਰੱਖਿਅਤ ਥਾਂ ਤੇ ਜਾ ਸਕਣ ਉਧਰ ਇਸ ਦੌਰਾਨ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਬੰਨ ਜੋ ਹੈ ਉਸ ਨੂੰ ਪੂਰਨ ਦੀ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ ਪਰ ਪਾਣੀ ਦਾ ਬਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਉਹਨਾਂ ਦੀ ਹਰ ਕੋਸ਼ਿਸ਼ ਨਾ ਕੰਮ ਸਾਬਿਤ ਹੋ ਰਹੀਏ ਜ਼ਿਕਰ ਯੋਗ ਹੈ ਕਿ 2023 ਵਿੱਚ ਵੀ ਮੰਡ ਖੇਤਰ 'ਚ ਹੜਾ ਆ ਜਾਂਦਾ ਜਿਸ ਤੋਂ ਬਾਅਦ ਕੀ ਇੱਥੇ ਲੋਕਾਂ ਦੀ ਸਥਿਤੀ ਕਾਫੀ ਜ਼ਿਆਦਾ ਨਾਜ਼ੁਕ ਬਣ ਜਾਂਦੀ ਤੇ ਕਈ ਲੋਕ ਆਪਣੇ ਕਾਰ ਛੱਡਣ ਲਈ ਉੱਤੋਂ ਵੀ ਮਜਬੂਰ ਹੋਏ ਸੀ ਹੁਣ ਮੁੜ ਤੋਂ ਅਜੇਹੀ ਸਥਿਤੀ ਹੈ ਜਿਸ ਤੋਂ ਬਾਅਦ ਕੀ ਲੋਕਾਂ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਨੂੰ ਲੈ ਕੇ ਕਾਫੀ ਰੋਸ ਵੀ ਦੇਖਣ ਨੂੰ ਮਿਲਿਆ ਇਸ ਦੌਰਾਨ ਸੰਪਰਦਾਇਕ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੁਖੀ ਸੰਤ ਬਾਬਾ ਸੁਖਾ ਸਿੰਘ ਜੀ ਦੇ ਹੁਕਮਾਤੇ ਅੱਜ ਸੰਪਰਦਾਇਕ ਕਾਰਤੇ ਵਸਰਹਾਲੀ ਵਾਲਿਆਂ ਵੱਲੋਂ ਬਾਉਪੁਰ ਜਤੀ ਦੇ ਕੋਲ ਲੋਕਾਂ ਦੀ ਸਹਾਇਤਾ ਕੀਤੀ ਗਈ ਰਾਹਤ ਕਾਰਜ ਵਿੱਚ ਤੇਜ਼ੀ ਲੰਤੀ ਚਾਹੀਦੀ ਤਾਂ ਜੋ ਲੋਕਾਂ ਦੀ ਸਹਾਇਤਾ ਕੀਤੀ ਜਾ ਸਕੇ ਮੈਂ ਦਸਕੰਦਰ ਸਿੰਘ ਬਾਉਪੁਰ ਤੋਂ ਜੀ ਖਾਨ ਇਹ ਮੈਂ ਤਾਂ ਹੀ ਕਹਿਣਾ ਚਾਹੁੰਦਾ ਜੀ ਬੰਨ ਜਦੋਂ ਪਿੱਛੋਂ ਵੀ ਆਪਾਂ 10 ਦਿਨ ਪਹਿਲਾਂ ਤੁਹਾਡੇ ਨਾਲ ਇੱਕ ਗੱਲਬਾਤ ਕੀਤੀ ਸੀ ਪਾਣੀ ਦਾ ਜਿਹੜਾ ਇਥੋਂ ਰੀਲੀਵ ਕੀਤਾ ਜਾਵੇ ਜਿਹੜਾ ਨਾਲੋਂ ਨਾਲ ਪਾਣੀ ਪ੍ਰਸ਼ਾਸਨ ਨੂੰ ਸਾਰਾ ਪਤਾ ਲੱਗ ਜਾਂਦਾ ਵਾ ਵੀ ਇੰਨੀ ਪਿੱਛੇ بارش ਹੋਣੀ ਆ ਸਾਨੂੰ ਉਹ ਚੇਤਾਵਨੀ ਦੇਣ ਦੀ ਖਾਤਰ ਇਹਨਾਂ ਨੂੰ ਪਹਿਲਾਂ ਪਾਣੀ ਜਿਹੜਾ ਇਥੋਂ ਹਰੀਕਿਆਂ ਤੋਂ ਟਾਈਮ ਤੋਂ ਪਹਿਲਾਂ ਪਾਣੀ ਕੱਢ ਦੇਣਾ ਚਾਹੀਦਾ ਸੀ ਸਾਫ਼ ਕਰ ਦੇਣਾ ਚਾਹੀਦਾ ਸੀ ਤੇ ਇਹ ਇਹਨਾਂ ਨੇ ਪਾਣੀ ਨਹੀਂ ਇਥੋਂ ਦਾ ਡਾਫਲਾ ਛੱਡੀ ਆ ਪਿੱਛੋਂ ਪਾਣੀ ਦਾ ਪਤਾ ਵੀ ਇੰਨਾ ਪਰਛਾਤਾ ਹੋਣੀ ਆ ਇਹਨਾਂ ਨੂੰ ਪਤਾ ਸੀ ਵੀ ਇਹ ਵੇਖ ਲੈਂਦੇ ਆ ਸਾਰਾ ਕੁਝ ਵੀ ਇੰਨਾ ਚਿਰ ਇਹ ਬਰਸਾਤਾ ਚੱਲਣੀਆਂ ਵਾ ਤੇ ਇਹਨਾਂ ਨੂੰ ਪਹਿਲਾ ਟਾਈਮ ਜਿਹੜਾ ਆਲਰੇਡੀ ਇਹ ਜਿਹੜਾ ਖਾਲੀ ਕਰ ਦੇਣਾ ਚਾਹੀਦਾ ਸੀ ਜਿਹੜਾ ਇਹ ਤੁਸੀ ਬੰਨ ਜਿਹੜੇ ਹੁਣ ਪਿੱਛੋਂ ਜਿਹੜਾ ਤੁਸੀਂ ਬੰਨਵਾ ਇਹ तकरीबन ਟਾਂਡੇ ਤੋਂ ਟੁੱਟ ਗਿਆ ਵਾ ਟਾਂਡੇ ਤੋਂ ਟੁੱਟਾ ਰਾਤੀ ਮੇਂ ਖਬਰਾਂ ਸੁਣਦਾ ਸੀ ਕਿ ਉਹ ਤੇ ਬਹੁਤ ਜ਼ਿਆਦਾ ਪ੍ਰਭਾਵ ਤੇ ਏਰੀਆ ਜਿਹੜਾ ਕੀਤਾ ਨੇ ਜਨਲੀਮਾਲ ਦੁਕਾਨ ਵੀ ਹੋਇਆ ਹੋਊਗਾ ਤੇ ਜਿਹੜਾ ਹੁਣ ਆ ਜਿਹੜਾ ਤੁਸੀਂ ਬੰਨਵਾ ਇਹਦੇ ਤੇ ਵੀ ਖਤਰਾ ਪੂਰਾ ਇਹਦੇ ਨਾਲ ਬੰਨ ਬਿਲਕੁਲ ਪਾਣੀ ਲੱਗ ਚੱਕਾ ਵਾ ਜਿਹੜਾ ਪਰਲੇ ਬੰਨੇ ਕਈਆਂ ਥਾਵਾਂ ਤੇ ਸੀਰਾ ਸੂਰਾ ਵੀ ਪੈਂਦੀਆਂ ਟੁੱਟਣ ਦਾ ਹਾਦਸਾ ਹੋ ਸਕਦਾ ਵਾ ਕਿੰਨਾ ਨੁਕਸਾਨ ਹੋ ਸਕਦਾ ਵਾ ਪਰ ਸਰਕਾਰ ਇਸ ਬੰਨੇ ਧਿਆਨ ਨਹੀਂ ਦੇ ਰਹੀ ਪਤਾ ਨਹੀਂ ਕੱਲਾ ਮੰਡ ਵਾਲੇ ਨੂੰ ਡੋਬਨ ਦੀ ਖਾਤਰ ਜਾਂ ਕਰ ਰਹੀ ਆ ਜਾਂ ਸਾਡੀਆਂ ਫਸਲਾਂ ਡੋਬਨ ਦੀ ਖਾਤਰ ਕਰ ਰਹੀ ਆ ਜਾਂ ਫਿਰ ਇਹਨਾਂ ਨੂੰ ਇਹ ਆ ਵੀ ਇੱਥੇ ਹੁਣ ਮੋਟੀ ਖਰਾ ਕਮਾਊਗੀ ਇਹਨਾਂ ਦਾ ਖਰਾਬਾ ਆਊਗਾ ਖਰਾਬਾ ਸਾਨੂੰ 2023 ਚ ਵੀ ਨਹੀਂ ਮਿਲਿਆ ਜਦੋਂ 2023 ਚ ਸਾਡਾ ਇੰਨਾ ਜਾਨੀਮਾਲੀ ਨੁਕਸਾਨ ਹੋਇਆ ਸਾਨੂੰ ਕੁਝ ਨਹੀਂ ਮਿਲਿਆ ਅਸੀਂ ਤੇ ਬੇਨਤੀ ਕਰਦੇ ਵੀ ਸਾਨੂੰ ਕੋਈ ਖਰਾਬਾ ਆਏ ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਖਰਾਬਾ ਲੈਣ ਦੀ ਲੋੜ ਨਹੀਂ ਸਾਡਾ ਖਰਾਬਾ ਪਾਸ ਵੀ ਨਾ ਹੋਵੇ ਬਿਸ਼ੱਕ ਦੀ ਜਿੰਨਾ ਖਰਾਬਾ ਸਾਨੂੰ ਕਰੋੜਾਂ ਵੰਡਣਾ ਇਹ ਪਾਸ ਨਾ ਹੋਵੇ ਇਹ ਸਿਰਫ ਜਿਹੜਾ ਗਵਰਨਮੈਂਟ ਸਾਡਾ ਜਿਹੜਾ ਇੱਕ ਬਣੇ ਜਿਹੜਾ ਦਰਿਆ ਡੂੰਗਾ ਕਰਕੇ ਬੰਨ ਜਿਹੜਾ ਸਾਨੂੰ ਪਾਣੀਆਂ ਤੋਂ ਬਚਾ ਸਕੀ ਅਸੀਂ ਆਪਣੀਆਂ ਜਿਹੜੀਆਂ ਫਸਲਾਂ ਆ ਉਹ ਲੈ ਕੇ ਤੇ ਅਸੀਂ ਆਪਦਾ ਗੁਜ਼ਾਰਾ ਕਰ ਸਕੀਏ ਹੁਣ ਇਹਨਾਂ 16 ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ ਉਹਨਾਂ ਦੇ ਕੀ ਹਾਲਾਤ ਨੇ ਇਹ ਬਿਲਕੁਲ ਬੱਦਰ ਆ ਜੀ ਹੁਣ ਲੋਕੀਂ ਵਿਚਾਰੇ ਤੁਸੀਂ ਦੇਖਦੇ ਹੀ ਇੱਥੇ ਆਪਦੇ ਡੰਗਰ ਕੱਢ ਕੇ ਬੰਨ ਤੇ ਵੱਧੇ ਆ ਲੋਕਾਂ ਨੇ ਕਈਆਂ ਨੇ ਮਾਲ ਡੰਗਰ ਵਿਚਾਰੇ ਭੁੱਖੇ ਆ ਤੇ ਪਾਣੀ ਥੱਲੇ ਪਾਣੀ ਫਿਰਨਦਿਆ ਘਰਾਂ ਦੇ ਵਿੱਚ ਜਿਹੜੇ ਜਿਹੜੀਆਂ ਕਣਕਾ ਸਾਡੀਆਂ ਉਹ ਵੀ ਪਾਣੀ ਚ ਜਿਹੜੀਆਂ ਘਰੇ ਰੱਖੀਆਂ ਡਰਮਾਂ ਜੋ ਵੀ ਪਾਣੀ ਲੱਗ ਕੇ ਖਰਾਬ ਹੋਣਾ ਤਕਰੀਬਨ ਹੁੰਦੀ ਕਈਆਂ ਦੀਆਂ ਹੋ ਗਈਆਂ ਕਈਆਂ ਦੇ ਛੱਤਾਂ ਨੂੰ ਪਾਣੀ ਲੱਗ ਗਿਆ ਤੇ ਜਾਲੀ ਮਾਲੀ ਨੁਕਸਾਨ ਹੁੰਦਾ ਵੀ ਡਰਿਆ ਜੇ ਪਾਣੀ ਇਤ ਇਹ ਜਾਲੀ ਮਾਲੀ ਨੁਕਸਾਨ ਹੁੰਦਾ ਡਰਿਆ ਜੀ ਇਹ ਪਾਣੀ ਬਿਲਕੁਲ ਰਲੀਫ ਕਰਨਾ ਚਾਹੀਦਾ ਇਹਨਾਂ ਨੂੰ ਨਾਮ ਮੇਰਾ ਕੁਲਦੀਪ ਸਿੰਘ ਸਾੰਗੜਾ ਤਹਿਸੀਲ ਸੁਲਤਾਨਪੁਰ ਲੋਧੀ ਜ਼ਿਲ੍ਹਾ ਰਕੂਤਲਾ ਹਾਲਾਤੇ ਆ ਜੀ ਹਾਲਾਤ ਲਗਭਗ ਪਿਛਲੇ ਡੇਢ ਮਹੀਨੇ ਤੋਂ ਇਦਾਂ ਦੇ ਬਣੇ ਪਏ ਆ ਜਿਹੜੇ ਹਾਲਾਤਾਂ ਦੇ ਨਾਲ ਅਸੀਂ ਸਰਕਾਰ ਨੂੰ ਜਾਣੂ ਕਰਾਉਂਦੇ ਰਹੇ ਆ ਪ੍ਰਸ਼ਾਸਨ ਨੂੰ ਜਾਣੂ ਕਰਾਉਂਦੇ ਰਹੇ ਆ ਹਰੀ ਕੇ ਹੈਡ ਵਰਕਰਸ ਤੇ ਜਾ ਕੇ ਇਸ ਗੱਲ ਵਾਸਤੇ ਧਰਨਾ ਪ੍ਰਦਰਸ਼ਨ ਕਰਦੇ ਰਹੇ ਆ ਅਫਸਰਾਂ ਨਾਲ ਮੀਟਿੰਗਾਂ ਕਰਦੇ ਰਹੇ ਆ ਵੀ ਜਿਹੜਾ ਪਾਣੀ ਆ ਜਿਹੜਾ ਪਿੱਛੋਂ ਆ ਰਿਹਾ ਬਿਆਸ ਦਰਿਆ ਦੇ ਵਿੱਚ ਨੂੰ ਅੱਗੇ ਰਿਲੀਜ਼ ਕੀਤਾ ਜਾਵੇ। ਉਸ ਤੋਂ ਅੱਗੇ ਜਿਹੜਾ ਵਾ ਹਸੈਨੀ ਵਾਲਾ ਵਾ ਉਥੋਂ ਵੀ ਰਿਲੀਜ਼ ਕੀਤਾ ਕਰਕੇ ਕਿਉਂਕਿ ਦੋਨੋਂ ਪਾਸੇ ਕਿਸਾਨ ਆ ਸਾਡੇ ਹੀ ਆ। ਜਦੋਂ ਵੀ ਹਰ ਸਾਲ ਸਾਨੂੰ ਇਹਦਾ ਮਾਰ ਪੈਂਦੀ ਆ ਪਹਿਲਾਂ ਸਾਨੂੰ ਡੋਬਿਆ ਜਾਂਦਾ। ਉਹ ਉਸ ਤੋਂ ਬਾਅਦ ਹਰੀਕੇ ਹੈਡ ਵਰਕਰਸ ਦੇ ਸਾਰੇ ਦਰ ਚੋਕੇ ਹੀਟ ਲੈਣ ਡੋਬਿਆ ਜਾਂਦਾ। ਪਰ ਸਰਕਾਰ ਤੇ ਜਿਹੜਾ ਪ੍ਰਸ਼ਾਸਨ ਆ ਇਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਇਹ ਜੋ ਉਲਟਾ ਸਾਨੂੰ ਆਣ ਕੇ ਉਹ ਸਮਝਾਉਣ ਲੱਗ ਜਾਂਦੇ ਜਿਹੜੇ ਸਾਡੇ ਇਥੇ ਲੀਡਰ ਵੀ ਇਲਾਕੇ ਦੇ ਆਉਂਦੇ ਆ। ਬੀ ਇਹਦਾ ਜੀ ਤੁਹਾਡਾ ਇਹ ਪਾਣੀ ਇੱਥੋਂ ਦੀ ਲੰਘਣਾ ਅਤੇ ਬਾਲਟੀ ਪਾਣੀ ਦੀ ਰੋੜੀਏ ਤੇ ਇਹ ਇੱਥੇ ਹੀ ਰਹਿਣੀ ਆ ਉਹ ਕਿੱਧਰ ਜਾਣੀ ਆ ਇਹ ਸਾਨੂੰ ਇਹ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਦਰਿਆ ਦੀ ਜ਼ਮੀਨ ਮਾਲ ਕੇ ਬੈਠੇ ਜਿਹੜੀ ਕਿ ਸਰਾਸਰ ਗਲਤ ਆ ਕਿਉਂਕਿ ਸਾਡੀਆਂ ਜਿਹੜੀਆਂ ਮਾਲਕੀ ਜ਼ਮੀਨਾਂ ਨੇ ਇਹ ਜਿਹੜਾ ਦਰਿਆ ਸੀ ਕਿਸੇ ਸਮੇਂ ਜਦੋਂ ਇਹ ਆ ਤੁਸੀਂ ਬੰਨ੍ਹਣੀ ਸੀ ਹੁੰਦਾ ਇਹ ਸੁਲਤਾਨਪੁਰ ਲੋਧੀ ਤੱਕ ਦਾ ਏਰੀਆ ਜਿਹੜਾ ਉਹ ਡੁੱਬ ਜਾਂਦਾ ਸੀ ਤੇ ਸਾਡੇ ਏਰੀਆ ਦੇ ਵਿੱਚ ਪਾਣੀ ਨਹੀਂ ਹੁੰਦਾ ਤੇ ਜਦੋਂ ਆ ਤੁਸੀਂ ਬੰਨ੍ਹ ਲਾ ਕੇ ਕੈਰੋਂ ਦੇ ਰਾਜ ਦੇ ਵਿੱਚ ਤੇ ਇਹਨੂੰ ਸਾਨੂੰ ਦਰਿਆ ਵਾਲੇ ਬਣਾਇਆ ਗਿਆ ਸਾਨੂੰ ਡੋਬਣਾ ਸ਼ੁਰੂ ਕਰ ਦਿੱਤਾ ਤੇ ਬਾਕੀ ਏਰੀਆ ਜਿਹੜਾ ਸੁਰੱਖਿਤ ਹੋ ਗਿਆ ਚਲੋ ਅਸੀਂ ਇਹ ਵੀ ਮੰਨਦੇ ਆ ਵੀ ਸਾਡੇ ਭਰਾਵਾ ਕੋਈ ਸੁਰੱਖਿਆਤ ਨਿਕਲੇ ਆ ਪਰ ਅਸੀਂ ਚਾਹੁੰਦੇ ਆ ਵੀ ਜਾਂ ਤਾਂ ਇਹਦਾ ਪਾਣੀ ਦਾ ਜਿਹੜਾ ਹਰ ਸਾਲ ਜਿਹੜਾ ਸਾਡੇ ਦੇ ਮਾਰ ਪੈਂਦੀ ਆ ਕਿਉਂਕਿ ਜਦੋਂ ਸਾਡੇ ਕੋਲ ਸਰ ਇਹ ਪਹਿਲਾਂ ਪ੍ਰਚਾਰ ਕੀਤਾ ਜਾਂਦਾ ਵੀ ਸਾਡੇ ਪਾਣੀ ਜਿਹੜਾ ਵਾ ਸਾਡੇ ਕੋਲ ਪੰਜਾਬ ਕੋਲੇ ਹੈ ਹੀ ਨਹੀਂਗਾ ਪਾਣੀ ਸਾਡੇ ਕੋਲੇ ਘਟਦਾ ਜਾ ਰਿਹਾ ਤੇ ਜਦੋਂ ਬਰਸਾਤਾ ਹੁੰਦੀਆਂ ਹਿਮਾਚਲ ਤੋਂ ਪਾਣੀ ਆਉਂਦਾ ਪਹਿਲਾਂ ਸਾਡੇ ਕੋਲ ਪਾਣੀ ਨਹੀਂ ਹੁੰਦਾ ਆਪਾਂ ਬਰਸਾਤਾ ਆਉਂਦੀਆਂ ਫਿਰ ਸਾਨੂੰ ਡੋਬਿਆ ਜਾਂਦਾ ਫਿਰ ਅਸੀਂ ਡੁੱਬਦੇ ਵੀ ਅਸੀਂ ਆ ਫਿਰ ਜੇ ਰਾਜਸਥਾਨ ਹੁਣ ਪਾਣੀ ਮਤਲਬ ਪਹਿਲਾਂ ਸਾਡੇ ਕੋਲ ਪਾਣੀ ਲੈਂਦਾ ਵਾ ੱੱਕੇ ਨਾਲ ਸਾਡੇ ਕੋਲ ਪਾਣੀ ਲੈਂਦਾ ਵੀ ਅਸੀਂ ਪਾਣੀ ਟੜ ਕੋ ਖਰੀਦਿਆ ਵਾ ਤੇ ਹੁਣ ਕਿਉਂ ਨਹੀਂ ਲੈਂਦਾ ਹੁਣ ਉਹ ਜੀ ਕੀ ਕਰਦੇ ਵੀ ਅੱਜ ਕੱਲ ਨਹਿਰਾਂ ਦਾ ਪਾਣੀ ਜਿਹੜਾ ਉਹ ਘੱਟ ਕਰ ਦਿੰਦੇ ਆ ਤੇ ਸਾਨੂੰ ਡਾਫ ਲਾ ਕੇ ਡੋਬਿਆ ਜਾਂਦਾ ਅਸੀਂ ਚਾਹੁੰਨੇ ਆ ਵੀ ਹਰ ਸਾਲ ਜਿਹੜੇ ਮਰਨ ਦੀ ਬਜਾਏ ਇਹਨੂੰ ਪ੍ਰੋਪਰ ਚੈਨਲ ਕਿਸੇ ਤਰੀਕੇ ਦੇ ਨਾਲ ਜਾਂ ਇਹਨੂੰ ਨਹਿਰੀ ਰੂ ਜਿਹੜੇ ਸਾਡੇ ਵੀਰ ਸਾਨੂੰ ਕਹਿੰਦੇ ਆ ਵੀ ਇਹਨਾਂ ਦਰਿਆ ਮੱਲਿਆ ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਜਾਣ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਹਾਡੇ ਕੋਲ ਕੋਈ ਇਦਾਂ ਦਾ ਕੋਈ ਹੈ ਆ ਤੁਹਾਡੇ ਕੋਲ ਕੋਈ ਡਾਕੂਮੈਂਟ ਆ ਜਾਂ ਸਾਨੂੰ ਤਾਂ ਦੇ ਦਿਓ ਜਾਂ ਤੁਹਾਡੇ ਕੋਲ ਤੁਹਾਨੂੰ ਕੋਈ ਕਿਸੇ ਤਰੀਕੇ ਨਾਲ ਸਾਡੇ ਨਾਲ ਆਣ ਕੇ ਵੈਸ ਕਰੋ ਸਾਡੇ ਨਾਲ ਵਿਚਾਰ ਚਰਚਾ ਕਰੋ ਟੇਬਲ ਟॉक ਕਰੋ ਸਾਨੂੰ ਦੱਸੋ ਵੀ ਕਿਵੇਂ ਦਰਿਆ ਦੀ ਜ਼ਮੀਨ ਨਹੀਂ ਮੱਲੀ ਆ ਇਹ ਸਾਡੀ ਜੱਦੀ ਪੁਸ਼ਤੀ ਮਾਲਕੀ ਜ਼ਮੀਨ ਹੈ ਕਿੰਨੇ ਪਿੰਡ ਨੇ ਜਿਹੜੇ ਟਾਪਲੂਮਾ ਪਿੰਡ ਵੀ ਕਿੰਨੇ ਦਾ ਰਕਬਾ ਜਿਹੜਾ ਕੁੱਲ ਪਰ ਬਾਬਤ ਹੈ ਜਿਹੜਾ ਸਾਡਾ ਇਹ ਇਹ ਲਕਾਨਾ ਦੋ ਦਰਿਆਵਾਂ ਦੇ ਸਨ ਵਿੱਚ ਇਹ ਲਗਭਗ 16-17 ਪਿੰਡਾਂ ਦਾ ਏਰੀਆ ਵਾ ਇਹ ਕੋਈ 10-12 ਹਜ਼ਾਰ ਏਕੜ ਜਿਹੜੀ ਜ਼ਮੀਨ ਆ ਇਹ ਇਨ ਏਰੀਆ ਦੇ ਵਿੱਚ ਹੀ ਆ ਬਾਕੀ ਜਿਹੜਾ ਵਾ ਹੋਰ ਅੱਗੇ ਤੁਸੀਂ ਜਿੱਥੋਂ ਦਰਿਆ ਚੱਲਦਾ ਤੇ ਜਿੱਥੋਂ ਲੈ ਕੇ ਦਰਿਆਵਾਂ ਦੇ ਵਿੱਚ ਇਹ ਤੇ ਲੱਖਾਂ ਏਕੜ ਉਹਦੀ ਕੋਈ ਗਿਣਤੀ ਨਹੀਂ ਕਿੰਨਾ ਕੇਰੀਆ ਪ੍ਰਭਾਵਿਤ ਹੋ ਰਿਹਾ ਕਿਹੜੀ ਕਿਹੜੀ ਫਸਲ ਪ੍ਰਭਾਵਿਤ ਹੋਈ ਐਸ ਵਕਤ ਜਿਹੜੀ ਆ ਜ਼ਿਆਦਾਤਰ ਤੇ ਝੋਨੇ ਦੀ ਫਸਲ ਪ੍ਰਭਾਵਿਤ ਹੋਈ ਆ ਵੈਸੇ ਬਾਕੀ ਜਿ ਹੁਣ ਸਾਡੀਆਂ ਤਿਆਰੀਆਂ ਸੀ ਜਿੱਦਾਂ ਅਸੀਂ ਗੋਭੀ ਦੀ ਤਿਆਰੀ ਕਰ ਰਹੇ ਆ ਜਾਂ ਸਾਡੇ ਸਾਡੇ 60 ਝੋਨੇ ਲਾਏ ਆ ਉਹ ਨਸਾਰੇ ਦੇ ਉੱਤੇ ਸੀਗੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਬਜ਼ੀਆਂ ਦੀ ਕਾਸ਼ਤ ਕਰਨ ਵਾਸਤੇ ਕਈ ਏਰੀਆ ਦੇ ਵਿੱਚ ਗੰਨਾ ਵੀ ਲੱਗ ਰਿਹਾ ਵਾ ਜਿਹੜਾ ਬੰਨਿਆ ਕਦੋਂ ਟੁੱਟਿਆ ਇਹ ਪਰਸੋਂ ਟੁੱਟਿਆ ਜੀ ਪਰਸੋਂ ਬੰਨ ਜਿਹੜਾ ਸਾਡੇ ਏਰੀਆ ਦਾ ਟੁੱਟ ਗਿਆ ਸੀ ਸਵੇਰੇ ਪਰਸੋਂ ਅਸੀਂ ਬੜੀ ਜਦੋਜਹਿਦ ਕੋਸ਼ਿਸ਼ ਕੀਤੀ ਆ ਬਾਬੇ ਸੰਪਰਦਾਇ ਬਾਬਾ ਸ੍ਰੀ ਹਾਲੀ ਸਾਹਿਬ ਬਾਬਾ ਸੁਖਾ ਸੋਣੀ ਉਹਨਾਂ ਦੇ ਸੰਗਤ ਆਈ ਲੱਗੀ ਰਹੀ ਐ ਬੋਰੀਆਂ ਦੇ ਨਾਲ ਰਾਣਾ ਇੰਦਰਪ੍ਰਤਾਪ ਆ ਉਹਨਾਂ ਨੇ ਸਾਨੂੰ ਭੋਕ ਲੈਣਾ ਦਿੱਤੀਆਂ ਤੇ ਬੋਰੀਆਂ ਦਾ ਪ੍ਰਬੰਧ ਕਰਕੇ ਦਿੱਤਾ ਡੀਜ਼ਲ ਦਿੱਤਾ ਤਾਂ ਪਰ ਪਹਿਲਾਂ ਦਿੱਤੀਆਂ ਵੀ ਕਿਸੇ ਵੀ ਤਰੀਕੇ ਨਾਲ ਉਹਨੂੰ ਕੰਟਰੋਲ ਕੀਤਾ ਜਾਵੇ ਪਰ ਉਹ ਵਸੋਂ ਬਾਹਰ ਹੋ ਗਈ ਸਾਡੇ ਜਿਹੜੇ ਲੋਕ ਨੇ ਅਜੇ ਉੱਥੇ ਨੇ ਹਾਂ ਲੋਕ ਸਾਰੇ ਉੱਥੇ ਹੀ ਰਹਿਣਗੇ ਪ੍ਰਸ਼ਾਸਨ ਰੈਸਕਿਊ ਕਰ ਰਿਹਾ ਉਹਨਾਂ ਦਾ ਨਹੀਂ ਪ੍ਰਸ਼ਾਸਨ ਰੈਸਕਿਊ ਤੇ ਕੀ ਕਰਨਾ ਮਾ ਕੱਲ ਇੱਥੇ ਕੇ ਐਨਡੀਆਰਫ ਦੀ ਟੀਮ ਆਈ ਸੀ ਉਹ ਬੰਨ ਤੇ ਬਹਿ ਕੇ ਉਹ ਵੀ ਮੁੜ ਗਈ ਆ ਉਹਨਾਂ ਨੇ ਆਪਣੇ ਬੋਟ ਵੀ ਜਲਾ ਵਗੈਰਾ ਕੋਈ ਇੱਥੇ ਆਣ ਕੇ ਨਹੀਂ ਕੀਤਾ ਪਰ ਇਹ ਆ ਵੀ ਸਾਡੇ ਜਿਹੜੇ ਸਾਨੂੰ ਹਰ ਸਾਲ ਮਾਰ ਪੈਂਦੀ ਆ ਤੇ ਅਸੀਂ ਆਪਣਾ ਰਹਿ ਰਹਿائش ਦਾ ਪ੍ਰਬੰਧ ਜਿਹੜਾ ਉਹ ਉੱਚਾ ਕਰਕੇ ਕੀਤਾ ਹੋਇਆ ਵਾ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਮਤਲਬ ਬੰਨ ਕਿਤੇ ਆਣ ਕੇ ਦੇ ਇਥੇ ਤਰਪਾਲਾ ਲਾ ਕੇ ਬਹਿ ਜੀਏ ਜਾਂ ਅਸੀਂ ਮਤਲਬ ਆਪਣੇ ਤੰਬੂ ਲਾ ਕੇ ਬਹਿ ਜੀਏ ਇੰਨੀ ਨਹੀਂ ਰਾਵਾਂਗੇ ਤਾਂ ਅਸੀਂ ਉੱਥੇ ਹੀ ਸਾਡੀ ਫਸਲ ਖਰਾਬ ਹੋਈ ਆ ਸਾਡਾ ਚਾਰਾ ਖਰਾਬ ਹੋਇਆ ਵਾ ਤੇ ਕਈਆਂ ਘਰਾਂ ਦੇ ਵਿੱਚ ਜਿਹੜੇ ਨਵਾਨਾ ਹੈਗੇ ਉਹਨਾਂ ਦੇ ਵਿੱਚ ਪਾਣੀ ਵੀ ਪਿਆ ਤੂੜੀਆਂ ਖਰਾਬ ਹੋਈਆਂ ਇਹੋ ਜਿਹੀਆਂ ਚੀਜ਼ਾਂ ਦੇ ਨੁਕਸਾਨ ਤੇ ਹੋਇਆ ਜੀ ਕਿੰਨੀ ਵਾਰ ਬੰਨ ਟੁੱਟਿਆ ਇਹ ਪਹਿਲਾਂ ਤਾਂ ਜਿਹੜਾ ਵਾ ਲਗਾਤਾਰ ਹਰ ਸਾਲ ਹੀ ਇਦਾਂ ਹੁੰਦਾ ਹੈ ਵੀ ਦਰਿਆ ਦਾ ਪਾਣੀ ਆਉਂਦਾ ਫਸਲ ਮਰਦੀ ਕੋਈ ਸਮੇਂ ਤੋਂ ਲੈ ਕੇ ਜਿਹੜਾ ਅਸੀਂ ਆਪਣੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਇਹਨਾਂ ਨੂੰ ਫਸਲ ਨੂੰ ਬਚਾਉਣ ਵਾਸਤੇ ਜਦੋਂ ਸਰਕਾਰ ਸਾ ਤੇ ਅਸੀਂ ਆਪਣੇ ਜਿਹੜੇ ਆ ਆਰਜੀ ਬੰਨ ਲਾਏ ਆ ਉਹਦੇ ਤੋਂ ਬਾਅਦ ਜਿਹੜਾ ਸਾਡਾ ਲੱਗਣ ਤੋਂ ਬਾਅਦ ਵੀ ਇਹ ਤੀਜੀ ਵਾਰੀ ਇਹ ਜਿਹੜਾ ਵਾ ਦੁਬਾਰਾ ਹੜ ਜਿਹੜਾ ਆ ਕੇ ਤੇ ਸਾਡਾ ਬੰਨ ਟੁੱਟ ਕੇ ਲੇ